ਲੈ ਵੀ ਦੋਸਤੋ, ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਮਾਈਸਰਖਾਨਾ ਪਿੰਡ, ਮੌੜ ਮੰਡੀ ਦੇ ਬਿਲਕੁਲ ਨਾਲ ਤੇ ਬਾਈ ਕਾਕੇ ਦੇ ਘਰੋਂ।
ਇਹਦਾ ਸਾਰਾ ਕੁਝ ਕੱਟ ਕੇ ਫੇਰ ਕਰ ਲੂਗਾ, ਐ ਥੋੜੀ ਹੁੰਦੀ ਪਤਾ ਨਹੀਂ।
ਬਾਈ ਦਾ ਵਪਾਰ ਦਾ ਕੰਮ ਆ। 12 ਤੋਂ 15 ਨਗ 24 ਘੰਟੇ ਬਾਈ ਕੋਲੇ ਹੁੰਦੀ ਹੈ ਵੇਚਣ ਵਾਸਤੇ ਤਿਆਰ। ਅੱਜ ਦੀ ਵੀਡੀਓ 'ਚ 7-8 ਗਾਈਆਂ ਨੇ ਤੇ 3 ਟੌਪ ਦੀਆਂ ਮੱਝਾਂ ਨੇ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ ਵੀਡੀਓ ਦੇ ਵਿੱਚ। ਤੇ ਆ ਜਾ ਬਾਈ, ਕੀ ਹਾਲ ਨੇ ਬਾਈ ਜੀ?
ਠੀਕ ਠਾਕ, ਵਧੀਆ।
ਪਹਿਲਾਂ ਬਾਈ ਆਪਦੀ ਲੋਕੇਸ਼ਨ ਤੇ ਨਾਮ ਬੋਲ ਦਈਏ।
ਪਿੰਡ ਮੈਸਰਖਾਨਾ, ਨਾਮ ਜਗਜੀਤ ਹੈ।
ਪਿੰਡ ਮਾਈਸਰਖਾਨਾ, ਨਾਮ ਜਗਜੀਤ ਸਿੰਘ।
ਹੁਣ ਹਾਂ।
ਤੇ ਮੋਬਾਈਲ ਨੰਬਰ ਵੀਰੇ?
623993 84196।
ਠੀਕ ਹੈ। ਲੈ ਵੀ ਦੋਸਤੋ, 7-8 ਗਾਈਆਂ ਨੇ ਤੇ 3 ਮੱਝਾਂ ਨੇ। ਰੇਟ ਆਪਾਂ ਕਰਾ ਦਾਂਗੇ ਵੀਡੀਓ ਦੇ ਵਿੱਚ ਹੀ। ਤੇ ਕਿਹੜੀ ਤੋਂ ਸ਼ੁਰੂ ਕਰੀਏ?
ਆ ਜਰਸੀ ਤੇ ਕਰਨਾ ਬਈ।
ਠੀਕ ਹੈ ਵੀਰੇ, ਕੀ ਡਿਟੇਲ ਹੈ ਇਹਦੀ?
ਇਹ ਕੱਲ ਤੜਕੇ ਸੂਈ ਹੈ ਬਈ, ਹੁਣ 14 ਕਿਲੋ ਦੁੱਧ ਤਿਆਰ ਹੈ, ਚਾਰ ਦੰਦ ਆ ਮੂੰਹ ਚੋਂ, ਚਵਾਈ ਚਬੂਈ ਦੀ ਜਮਾ ਓਕੇ ਹੈ।
14 ਕਿਲੋ ਤਿਆਰ ਆ, 14 ਕਿਲੋ ਚੋ ਕੇ ਦੇ ਦਾਂਗੇ।
ਹਾਂ, ਜਮਾ ਤਿਆਰ ਹੈ, ਤੋਰਦਾ ਨੇ।
ਹਾਂ, ਲੈ ਤੇ ਮਰਵਾਉਣਾ ਕੈਮਰਾ ਤੇ ਲੈ ਜਗਜੀਤ, ਤੋੜ ਕੇ ਦਿਖਾ ਦੇ।
ਹਾਂ, ਤੋਰੀ ਫਿਰ।
ਬਾਈ ਕਹਿੰਦਾ ਡੱਬੇ ਪਾ ਕੇ ਲੈ ਜਾਓ ਚਾਹੇ ਦੋ ਡੰਗ ਚੋ ਕੇ।
ਹੁਣ 14 ਕਿਲੋ, 18 19 ਕਿਲੋ ਦੁੱਧ ਕੱਢ ਦਿਓ ਖੁੱਲਾ, ਚਾਰ ਦੰਦ ਆ ਮੂੰਹ ਚੋਂ, 14 ਕਿਲੋ ਹੁਣ ਜਮਾ ਤਿਆਰ ਹੈ।
ਚਾਰ ਦੰਦ ਆ, 14 ਕਿਲੋ ਤਿਆਰ ਤੇ 18 ਦੀ ਉਮੀਦ ਬਾਈ ਕਹਿੰਦਾ ਹੈਗੀ ਆ। ਤੇ ਲੇਵਾ ਹਜੇ ਚੰਗਾ ਤਿਆਰ ਕਰੀ ਆਉਂਦੇ ਕਰਮ ਵਾਲੀ। ਤੇ ਮੋੜ ਲਿਆ ਬਾਈ। ਬਾਈ ਕਿੰਨੇ ਦਿਨਾਂ ਦੀ ਸੂਈ ਆ?
ਇਹ ਕੱਲ ਤੜਕੇ ਸੂਈ ਹੈ ਬਈ 4 ਵਜੇ।
ਠੀਕ ਆ, ਆਹ ਤੜਕੇ 4 ਵਜੇ ਸੂਈ ਆ। ਬਾਈ ਕਹਿੰਦਾ 14 ਕਿਲੋ ਤਿਆਰ ਆ ਤੇ 18 ਕਿਲੋ ਦੀ ਉਮੀਦ ਹੈਗੀ ਆ। ਤੇ ਰੇਟ ਦੀ ਗੱਲ ਕਰੀਏ ਜੀ ਇਹਦੀ?
ਰੇਟ ਇਹਦਾ ਵੀ 70 ਕਰਾ ਲਏ, 75 ਕਰਾ ਲਏ, 68,000 ਦੀ ਦੇਵਾਂਗੇ।
68,000 ਦੀ ਦੇਵਾਂਗੇ। ਮਾਨਤਾਨ ਕੋਈ?
ਮਾਨਤਾਨ ਮੌਕੇ ਤੇ ਹੋ ਜੂਗਾ।
68,000 ਚੋਂ ਬਾਈ ਕਹਿੰਦਾ ਮਾਨਤਾਨ ਹੀ ਹੋਊਗਾ ਤੇ ਰੇਟ ਚਾਹੇ 75,000 ਕਰਾ ਲਓ। ਤੇ 2 ਨੰਬਰ ਤੇ ਜੀ।
2 ਨੰਬਰ ਤੇ ਪਰਸੋਂ ਸੂਈ ਹੈ, ਮਗਰ ਬੱਚੀ ਹੈ, ਹੁਣ 12 ਕਿਲੋ ਦੁੱਧ ਹੈ, 15 ਕੇ ਦੇ ਦਿਓ, ਬਲਾ ਕਹਿੰਦੇ ਨੀ ਬਈ।
ਅੱਛਾ, ਠੀਕ ਆ, ਠੀਕ ਆ।
ਚੋਣ ਚ ਜਮਾ ਜ਼ਿੰਮੇਵਾਰੀ ਹੈ ਬਈ, ਭਾਵੇਂ ਊਂ ਮੰਗਾ ਲਿਆ ਅਗਲਾ, ਚੋਣ ਚਾਣ ਵਧੀਆ ਜੀ।
ਤੇ ਥਾਣਾ ਥੁਣਾ ਦੇ ਆਪਣੀ ਗਰੰਟੀ ਹੈਗੀ ਤਾਂ? ਠੀਕ ਆ। ਬਾਈ ਕਹਿੰਦਾ ਸਾਈ ਲਾ ਕੇ ਆਪਦੀਆਂ ਧਾਰਾਂ ਮਾਰ ਲਓ ਹਨਾ, ਤੇ ਚਾਹੇ ਦੋ ਡੰਗ ਚੋ ਲਓ।
ਹਾਂ,
ਥੋੜਾ ਜਿਹਾ ਕੈਮਰੇ ਦਾ ਪਸ਼ੂ ਕਰ ਜਾਂਦਾ ਗਾ।
ਆਹ ਬੱਚੀ ਹੈ ਮਗਰ ਇਹਦੇ,
ਇਹਦੇ ਮਗਰ ਬੱਚੀ ਆ, ਇਹ ਪਰਸੋਂ ਦੀ ਸੂਈ ਆ। ਤੇ ਇਹਦਾ ਦੁੱਧ ਕਿੰਨਾ ਕੱਢ ਜੂ ਜਗੀਰ?
12 ਕਿਲੋ ਹੁਣ ਤਿਆਰ ਹੈ, 12 ਕਿਲੋ।
ਕਿੰਨਾ? 12 ਲੀਟਰ ਤਿਆਰ ਆ ਇਹ ਥੱਲੇ। ਤੇ ਕੱਦ ਵੱਡ ਦੀ ਲੰਮੀ ਆ ਵੀ,
ਹਾਂ, ਕਰਾਓ ਸੰਗ ਹੈ, ਬੱਚੀ ਨਸਲ ਵਾਲੀ ਹੈ ਵਧੀਆ,
ਕ੍ਰੋਸ ਅੰਗ ਦੇ ਵਿੱਚ ਆ ਗਈ ਇਹ, ਕਾਫੀ ਕਲਰ ਦੇ ਵਿੱਚ ਜਿਹਨੂੰ ਕਹਿੰਦੇ ਆਪਾਂ।
ਚਵਾਈ ਚੁਈ ਥਣਾ ਪੱਖੋਂ
ਲੈ ਦੋਸਤੋ, ਜਿੱਥੋਂ ਤੱਕ ਆਪਣੀ ਪੂਰੀ ਹੋਲਡ ਝਾਕ ਮਰਵਾਉਣ ਦੀ ਤੁਹਾਡੀ ਕੋਸ਼ਿਸ਼ ਕਰਾਂਗੇ।
ਪੂਰੀ ਓਕੇ ਹੈ।
ਇਹਦੇ ਮਗਰ ਬੱਚੀ ਆ। ਤੇ ਜਗਜੀਤ ਇਹਦਾ ਰੇਟ ਕੀ ਆ?
ਇਹਦਾ ਮੁੱਲ 60 ਕਰ ਲਈਏ, 62 ਕਰ ਲਈਏ, 55,000 ਦੀ ਦੇਵਾਂਗੇ ਬਈ।
ਇਹ ਬਾਈ ਕਹਿੰਦਾ 55,000 ਚ ਮਾਨਤਾਨ ਹੋਊਗਾ ਤੁਹਾਡਾ। ਤੇ ਕਾਫੀ ਕਲਰ ਦੇ ਵਿੱਚ ਆ ਗਈ, ਕ੍ਰੋਸ ਅੰਗ ਦੇ ਵਿੱਚ, 55,000 ਇਹਦਾ ਰੇਟ ਆ। ਤੀਜੇ ਨੰਬਰ ਤੇ ਗੱਲ ਕਰੀਏ ਜਗਜੀਤ,
ਇਹ ਸਾਹੀਵਾਲ ਦੀ ਕ੍ਰਾਸ ਆ ਗਈ ਬਈ, ਦੁੱਧ 17 ਕਿਲੋ ਹੈ, 5 ਦਿਨਾਂ ਦੀ ਸੂਈ ਹੈ, ਮਗਰ ਬੱਚਾ ਹੈ, ਸੀਲ ਠੰਡੀ ਹੈ ਜਮਾ।
ਸਾਹੀਵਾਲ ਕ੍ਰੋਸ ਅੰਗ। ਠੀਕ ਆ। ਤੇ ਆ ਫੋਟ ਜੀ ਕਿਵੇਂ ਇਹਦੇ?
ਨਹੀਂ ਉਹੀ ਹੈ ਤਾਂ ਬਈ, ਕੋਈ ਚੱਕਰ ਨਹੀਂ, ਕੋਈ ਧਾਰ ਵੀ ਨਹੀਂ ਉਹਦੀ, ਜਮਾ ਸਹੀ ਹੈ ਜਮਾ।
ਕੋਈ ਚੱਕਰ ਨਹੀਂ, ਜਮਾ ਧਾਰਾਂ ਸਹੀ ਨੇ। ਠੀਕ ਆ, ਠੰਡੀ ਸੀਲ ਤਾਂ ਪੂਰੀ ਆ ਦੋਸਤੋ, ਦੇਖੋ ਬਾਈ ਹੱਥ ਲਾਈ ਜਾਂਦਾ।
ਚਾਰੇ ਥਣਾਂ ਚੋਂ ਦੁੱਧ ਪੂਰੀ ਸੀਲ ਹੈ, 17 ਕਿਲੋ ਦੁੱਧ ਹੁਣ ਤਿਆਰ ਹੈ ਜਮਾ।
17 ਡੱਬੇ ਮਰਵਾ ਦਾਂਗੇ।
ਹਾਂ, ਜਮਾ ਅਗਲਾ ਤਿੰਨ ਟਾਈਮ ਚੋ ਕੇ ਲੈ ਜਾ ਭਾਵੇਂ।
ਸਾਹੀਵਾਲ ਕ੍ਰੋਸ ਅੰਗ ਚ ਆ ਗਈ ਦੋਸਤੋ, ਜਮਾ ਭੁੰਨੀ। ਤੇ ਜਿਹੜੇ ਸਾਹੀਵਾਲ ਦੀ ਹੈਗੀ ਆ ਬਰਥ, ਇਹਦੇ ਮਗਰ ਬੱਚਾ।
ਮਗਰ ਬੱਚਾ ਇਹਦੇ,
ਤੇ ਇਹ ਕਿੰਨੇ ਦਿਨਾਂ ਦੀ ਆ?
ਇਹ 8 ਦਿਨਾਂ ਦੀ ਸੂਈ ਹੋ ਗਈ ਬਈ।
8 ਦਿਨਾਂ ਦੀ ਬਾਈ ਕਹਿੰਦਾ ਸੂਈ ਆ।
ਹਾਂ, ਦੁੱਧ 17 ਕਿਲੋ ਹੁਣ ਜਮਾ ਤਿਆਰ ਹੈ ਬਈ।
ਤੇ ਦੁੱਧ ਜੀ ਤਾਂ 17 ਕਿਲੋ ਜੀ ਕਹਿੰਦਾ ਇਹਦੇ ਵੀ ਥੱਲੇ ਵੀ ਤਿਆਰ ਆ।
ਮੋੜ ਲਿਆ ਬਾਈ। ਇਹ ਦੋਨਾਂ ਗਾਈਆਂ ਨਾਲੋਂ ਸੀ ਵੱਧ ਲੱਗਦੀ ਹੈ ਨਾ?
ਹਾਂ, ਦੋਨਾਂ ਨੂੰ
ਪਰ ਸਾਹੀਵਾਲ ਹੁੰਦੀਆਂ ਠੰਡੀਆਂ ਨੇ।
ਸੂਈ ਨੂੰ 8 ਦਿਨ ਹੋ ਗਏ ਨਾ, ਤਾਜ਼ੀਆਂ ਸੂਈਆਂ ਕਰਕੇ ਬੱਚਾ ਨਾ ਕਰ ਦਿੰਦੀਆਂ।
ਠੀਕ, ਹਾਂ, ਤਾਜ਼ੀਆਂ ਕਰਕੇ। ਬਾਕੀ ਮਾਲ ਆਉਂਦਾ ਜਾਂਦਾ ਕਰਕੇ ਥੋੜਾ ਜਿਹਾ ਉਹ ਕਰ ਦਿੰਦੇ।
ਹਾਂ, ਮਾਲ ਆਉਂਦਾ ਜਾਂਦਾ। ਇਹਨੂੰ 5-7 ਦਿਨ ਹੋ ਗਿਆ, ਇਹਨੂੰ ਟਿਕ ਗਈ ਤਾਂ ਐਂ ਬਹਿ ਗਿਆ।
ਨਹੀਂ, ਲੇਵਾ ਲੂਵਾ ਬਹੁਤ ਢਿੱਲ ਪਈ ਹੈ ਨਾ।
ਹਾਂ, ਕੋਈ ਵਾਸਤਾ ਹੀ ਨਹੀਂ ਹੈ।
ਠੀਕ ਹੈ ਜੀ। ਇਹਦਾ ਰੇਟ ਕਿੰਨਾ ਦੱਸਿਆ ਜੀ ਇਹਦਾ?
ਤਾਂ ਮੁੱਲ 70 ਕਰਨੇ ਤੇ 57,000 ਦੀ ਦੇਵਾਂਗੇ ਬਈ ਪੂਰੇ ਦੀ।
ਇਹ 57 ਦੋਸਤੋ, 55 ਦੀ ਦੇ ਦੂਗਾ ਜੀ ਇਹਦਾ। ਤੇ ਬਾਹਲਾ ਆਪਾਂ ਕਹਿੰਦੇ ਨਹੀਂ, ਇਹਨੂੰ ਮੈਂ ਪਹਿਲਾਂ ਹੀ ਕਿਹਾ ਸੀ ਵੀ ਰੇਟ ਉਹ ਕਰੀ ਜਿਹੜਾ ਜਾਇਜ਼ ਜਿਹਾ ਹੋਵੇ।
ਹਾਂ, ਜਾਇਜ਼ ਇਹ ਲੰਮੀ ਹੈ, ਕੱਚੀ ਹੈ ਬਈ, ਦੁੱਧ 22-23 ਕਿਲੋ ਦੇ ਦਿੰਦੀ ਹੈ, ਤੀਜਾ ਸੂਆ ਸੂਗੀ ਹੁਣ।
ਤੇ ਆਹ ਬਹੁਤ ਲੰਮੀ ਆ ਗਈ ਜੀ ਇਹ ਤਾਂ। ਤੀਜਾ ਸੂਆ ਆ ਗਈ ਹਨਾ।
ਹਾਂ, 10 ਦਿਨ ਲੈ ਜੂ ਬਾਕੀ ਹਜੇ।
ਇਹ 10 ਦਿਨਾਂ ਦੀ ਕੱਚੀ ਆ।
10 ਦਿਨਾਂ ਦੀ ਕੱਚੀ ਹੈ, ਥਣਾਂ ਥੁਣਾ ਦਾ ਗੈਪ।
ਇਹ ਢਿੱਲ ਤਾਂ ਬਹੁਤ ਪਈ ਆ, ਕੱਦ ਵਿੱਚ ਬਹੁਤ ਆ ਗਿਆ ਜੀ ਇਹ ਤਾਂ ਹਨਾ।
ਕੱਦ ਵੱਧ ਬਹੁਤ ਹੈ ਬਈ। ਦੁੱਧ ਵਾਲੀ ਗਾਂ ਜਮਾ ਯਾਰ।
ਪੂਰੇ 10 ਦਿਨ ਲੈ ਜਾਊ।
10 ਦਿਨ ਲੈ ਜੂ ਬਈ।
ਠੀਕ ਆ। ਤੇ ਇਹਦਾ ਕੋਈ ਸੀਮਨ ਸੁਮਨ ਦਾ ਹੁੰਦਾ ਜਗਜੀਤ ਪਹਿਲਾਂ ਆਪਾਂ ਨੂੰ ਵੀ ਕਿਵੇਂ ਕੁਛ ਆ ਕੇ ਕੋਈ ਆਪਾਂ ਵੀ ਕਿਹੜੇ ਸੀਮਨ ਸੁਮਨ ਤੋਂ ਗੱਭਣਾ?
ਹੈ? ਸੀਮਨ ਦਾ ਨਹੀਂ ਬਈ, ਐਵੇਂ ਆਪਾਂ ਕਹਿ ਦਈਏ ਕੋਈ ਵੀ ਹੈ।
ਹਾਂ, ਵੀ ਐਵੇਂ ਝੂਠ ਮਾਰੀਏ ਹਨਾ।
ਹਾਂ, ਪਰ ਦੁੱਧ ਦਾ 23-24 ਕਿਲੋ ਖੁੱਲਾ ਦਿੱਤਾ ਹੋਇਆ ਦੂਜੇ ਸੂਏ, ਹੁਣ ਤੀਜੇ ਸੂਏ।
20 ਪਲੱਸ ਦੁੱਧ ਦੀ ਜਗਜੀਤ ਕਹਿੰਦਾ ਦੇਊਗੀ ਦੇਊਗੀ।
ਹਾਂ
ਤੇ ਤੀਜੇ ਸੂਏ ਸੂਣਾ ਇਹਨੇ ਹਨਾ।
ਹਾਂ, ਤੀਜੇ ਸੂਏ ਸੂਣਾ, 10 ਦਿਨ ਬਾਕੀ ਹੈ।
10 ਦਿਨ ਬਾਕੀ ਨੇ। ਤੇ ਇਹਦੀ ਕੀ ਆ ਗਈ ਪੈਸੇ ਦੀ ਮੰਗ?
ਮੁੱਲ ਦਾ 80 ਕਰਾ ਲਏ, 85 ਕਰਾ ਲਏ, 75,000 ਦੀ ਦੇਣੀ ਹੈ ਬਈ।
75,000 ਦੀ।
ਹਾਂ, ਜਮਾ ਕਾਟਾ ਬਾਟਾ ਹੀ ਹੈ ਜਮਾ ਇਹਦਾ।
ਜਮਾ ਕਾਂਟਾ ਫਾਟਾ।
ਗਾਂ ਚੰਗੀ ਬਹੁਤ ਅੱਜ ਕੱਚੀ ਕੱਚੀ ਲੈ ਲਾ, ਭਰ ਕੇ ਮੁੱਲ ਇਹਦਾ ਹੋਰ ਹੋਊਗਾ ਜਦੋਂ ਤਿਆਰ ਹੋਊਗੀ।
75,000 ਦੀ। ਬਾਕੀ ਸੂਏ ਤੋਂ ਰੇਟ ਵੱਧ ਵੀ ਸਕਦਾ, ਤੇ ਅੱਜ ਦਾ ਰੇਟ ਦੱਸੀ ਜਾਂਦੇ ਆਪਾਂ।
ਹਾਂ, ਵੱਧ ਵੀ ਸਕਦਾ ਤਿਆਰ। ਆ ਖੀਰੀ ਬੱਚੀ ਹੈ ਮੂੰਹ ਚੋਂ।
ਆ ਗਈ ਪੰਜਵੇਂ ਨੰਬਰ ਤੇ।
ਹਾਂ, ਇਹ ਨਾ ਤੋਰ ਇਹਦਾ ਖੜੀ ਰਹੇ। ਇਹਦੇ ਵਿੱਚ ਦਿਨ 20 ਪਏ ਆ, ਜੇ ਕੋਈ ਬੰਦਾ ਲੈਣ ਵਾਲਾ ਹੁੰਦਾ। ਚਾਰ ਦੰਦ ਹੈ ਮੂੰਹ ਚੋਂ, ਪਹਿਲਾ ਸੂਆ ਗਾ।
ਇਹਦਾ ਵੀ ਅੱਜ ਦਾ ਰੇਟ ਕਰਾਂਗੇ, ਸੂਏ ਤੋਂ ਬਾਅਦ ਅਲੱਗ ਹੋਊਗਾ।
ਇਹਦਾ ਅੱਜ ਦਾ ਰੇਟ ਹੈ 5-4 ਦਿਨਾਂ ਚ ਕੋਈ ਆ ਗਿਆ, 66,000 ਇਹਦਾ ਲੈਣ ਦੇਣਾ ਜਮਾ।
66,000 ਰੁਪਇਆ, ਠੀਕ ਹੈ।
ਹਾਂ, ਬਾਕੀ ਤਿਆਰ ਹੋਈ ਤਾਂ ਭਾ ਤਿਆਰ ਨਾ ਹੋ।
ਠੀਕ ਆ। ਇਹਦੇ 20 ਦਿਨ ਕਹਿੰਦਾ, 15 ਲੈ ਜੇ, 20 ਲੈ ਜੇ।
ਹਾਂ, 20 ਲੈ ਜੇ, 25 ਮੰਨ ਕੇ ਲੈ ਜੇ ਅਗਲਾ।
ਹਾਂ, ਤੇ ਇਹਦਾ ਤਾਂ ਹਜੇ ਚਲੋ ਬਾਈ ਕਹਿੰਦਾ ਉਸ ਹਿਸਾਬ ਨਾਲ ਗੱਲਬਾਤ ਹੋ ਜੂ।
ਹਾਂ, ਆਹ ਤੋਕੜ ਗੱਭਣਾ ਬਈ, 3.5 ਮਹੀਨੇ ਦੀ ਗੱਭਣਾ, 11 ਕਿਲੋ ਦੁੱਧ ਹੈ।
ਆਹ ਤੋਕੜ ਗੱਭਣਾ। ਲੰਮੀ ਤਾਂ ਇਹ ਵੀ ਬਹੁਤ ਆ ਗਈ ਜੀ ਤਾਂ ਨਾ, ਸਮਾਈ ਚ ਘੱਟ, ਲੰਮੀ ਤਾਂ ਬਹੁਤ ਆ ਗਈ।
ਹੈਂ? ਹਾਂ, ਲੰਮੀ ਲੰਮੀ ਬਹੁਤ ਹੈ, ਦੂਜਾ ਸੂਆ ਬਈ।
ਠੀਕ ਆ। ਤੇ ਕਿੰਨੇ ਚਿਰ ਦੀ ਗੱਭਣਾ?
ਤੋੜ ਦੇ। ਤੇ 3.5 ਮਹੀਨੇ ਦੀ ਗੱਭਣਾ, 12 ਕਿਲੋ ਦੁੱਧ ਹੈ ਬਈ।
12 ਕਿਲੋ ਦੁੱਧ ਆ।
ਹਾਂ, ਤਾਂ ਅਗਲਾ ਦੋ ਟਾਈਮ ਚੋ ਕੇ ਲੈ ਜੇ ਭਾਵੇਂ।
ਠੀਕ ਆ। ਤੇ
ਸੀਲ ਠੰਡੀ ਹੈ, ਚਾਟ ਪਾ ਨਾ ਪਾ ਹੀ ਬਹਿ ਜਾਂਦੇ ਨਾ ਪਾ ਕੇ, ਬਸ ਕੋਈ ਵਾਸਤਾ ਹੀ ਨਹੀਂ।
ਠੀਕ ਆ। ਠੰਡੀ ਸੀ ਗਾਂ ਦੋਸਤੋ।
ਚਵਾਈ ਚਬੂਈ ਦੀ ਓਕੇ, ਭਾਵੇਂ ਅਗਲਾ ਵੀਡੀਓ ਤੇ ਮੰਗਾ ਲੇ।
ਹਾਂ, ਉਹ ਤਾਂ ਆਪਾਂ ਕਹਿ ਦਿੱਤਾ ਅਗਲਾ ਵੀ ਦੋ ਡੰਗ ਚੋਕ ਗਿਆ ਨਾ ਕਿਸੇ ਲੋਟ ਜਿਹੜਾ ਪਸ਼ੂ।
ਹਾਂ, ਦੋ ਟਾਈਮ ਚੋ ਕੇ ਆ ਜਾ, ਭਾਵੇਂ ਅਗਲਾ ਊਂ ਮੰਗਾ ਲੇ ਤਾਂ ਵੀ ਜ਼ਿੰਮੇਵਾਰੀ ਹੈ ਜਮਾ।
ਹੂੰ ਹੂੰ ਬਾਕੀ ਜੇ ਕੋਈ ਤੁਸੀਂ ਵੀਡੀਓ ਦੇ ਹਿਸਾਬ ਨਾਲ ਪੰਜਵੇਂ ਨੰਬਰ ਵਾਲੀ ਗਾਂ ਜੀ ਇਹ ਤੁਸੀਂ ਵੀਡੀਓ ਮੰਗਾਉਣੀ ਹੈ ਜੀ, ਦਾ ਨੰਬਰ ਦੇਵਾਂਗੇ ਆਪਾਂ, ਉੱਤੇ ਵੀਡੀਓ ਵੀ ਮੰਗਾ ਸਕਦੇ ਹੋ ਪਸ਼ੂ ਦੀ।
ਤੇ ਥਣ ਤੇ ਧਾਰ ਵੱਧ ਘੱਟ ਦੀ ਜਾਂ ਹੋਰ।
ਬਾਕੀ ਆ ਕੇ ਦੇਖ ਪਰਖ ਲਓਗੇ ਤਾਂ ਉਹ ਗੱਲ ਆ।
ਆ ਦੂਜਾ ਸੂਆ ਬਈ, ਛੇ ਦੰਦ ਹੋਊ ਮੂੰਹ ਚੋਂ ਵੀ।
ਠੀਕ। ਠੀਕ ਹੈ ਜੀ, ਮੋੜ ਲਿਆ ਬਾਈ। ਲੈ ਵੀ ਜੀ, ਅੱਗੇ ਆ ਗਈਆਂ ਦੋ ਮੱਝਾਂ ਹਨਾ।
ਹਾਂ, ਆ ਮੈਂ ਕੱਚੀ ਹੈ ਬਈ, 8-7 ਦਿਨਾਂ ਦੀ ਹਜੇ।
ਕਿਵੇਂ ਸੂਏ ਜੀ ਤੇ ਇਹ?
ਇਹ ਚੌਥਾ ਸੂਆ ਸੂ ਬਈ, ਐਵੇਂ ਆਪਾਂ ਦੂਜਾ ਤੀਜਾ ਕਹੀ ਜਾਈਏ।
ਹੈਗੀ ਹੈ ਚੌਥਾ ਗੱਪ ਮਾਰਦਾ ਉਹਦਾ ਕੀ ਫਾਇਦਾ ਨਾ।
ਹੈ, ਚੌਥਾ ਸੂਆ ਸੂਗੀ। ਹਾਂ, ਗੱਪ ਉਹਦਾ ਕੀ ਫਾਇਦਾ।
ਕਿੰਨੀ ਕੱਚੀ ਹੈ ਇਹ?
ਇਹ ਦੁੱਧ 11-12 ਕਿਲੋ ਦੇ ਦੂ ਵਧੀਆ ਬਈ। ਥੋੜੀ ਜਿਹੀ ਸਮਾਈ ਚ ਘੱਟ ਸੀ ਮੈਂ, ਉਹਨਾਂ ਕੋਲੇ ਅੱਜ ਹੀ ਆਈ ਹੈ।
ਹੂੰ।
ਹਫਤੇ ਦੀ ਕੱਚੀ ਹੈ।
ਹਫਤੇ ਦੀ ਕੱਚੀ ਹੈ।
ਹਾਂ।
ਠੀਕ ਹੈ, ਇਹਦਾ ਰੇਟ?
ਰੇਟ ਇਹਦਾ ਮੁੱਲ ਖੁਸ਼ ਕਰੀ ਜਾਈ 90,000 ਦੀ ਹਾਂ ਨਾ ਬਈ।
90,000 ਦੀ।
ਹਾਂ।
ਠੀਕ ਹੈ।
ਇਹ ਵੀ ਲੱਖ ਮੰਗੀ ਉਹਦਾ ਵੀ ਕੋਈ ਫਾਇਦਾ। 8-10 ਦਿਨਾਂ ਦੀ ਕੱਚੀ ਹੈ।
8-10 ਦਿਨਾਂ ਜੀਤ ਕਹਿੰਦਾ ਕੱਚੀ ਹੈ, ਬਾਕੀ ਆ ਕੇ ਆਪਦੀ ਤਸੱਲੀ ਕਰੋ, ਠੀਕ ਆ।
ਹਾਂ। ਹਾਂ, ਤਸੱਲੀ ਕੋਲੇ ਆ ਕੇ।
ਰੇਟ ਦਾ ਤੁਹਾਨੂੰ ਦੱਸਤਾ ਵੀ 2000 2500 ਮਾਨਤਾਨ ਹੋਊਗਾ, ਤੇ ਜੋ ਜੋ ਕਹਿ ਕੇ ਅਗਲਾ ਦਿੰਦਾ ਉਹੀ ਜਗਜੀਤ ਉਹ ਕਰਦਾ। ਬਾਕੀ ਵਪਾਰ ਦਾ ਕੰਮ ਆ ਨਾ, ਲੰਮਾ ਸਮਾਂ ਅਗਲੇ ਨੇ ਚੱਲਣਾ ਹੁੰਦਾ, ਇਹਦੇ 'ਚ ਕੋਈ ਬਾਹਲਾ ਗੱਪ ਵਗੈਰਾ ਨਹੀਂ ਚੱਲਦਾ ਹੁੰਦਾ।
ਹਾਂ।
ਤੇ ਇਹ ਮੱਝ ਵਾਸਤੇ ਵੀ ਤੇ ਇੱਕ ਨੰਬਰ ਵਾਲੀ ਮੱਝ ਸੀ, ਆ ਗਈ ਦੋ ਵਾਲੀ।
ਹਾਂ, ਮੈਂ ਤਾਂ ਇੱਧਰ ਹੀ ਤੋੜ ਦੇ ਸਰਦੀ ਯਾਰ।
ਇਹ ਸੂਈ ਵੀ ਹੈ ਜਗਜੀਤ?
ਇਹ 5-6 ਦਿਨਾਂ ਹੋ ਗਏ ਸੂਈ ਨੂੰ ਬਈ, ਕੱਟੀ ਮਗਰ ਆ ਇਹਦੇ। ਹੁਣ ਇਸ ਟਾਈਮ 12 ਕਿਲੋ ਦੁੱਧ ਤਿਆਰ ਆ, ਭਾਵੇਂ ਅਗਲਾ ਜੋਖ ਕੇ ਲੈ ਜੇ ਦੋ ਟਾਈਮ।
12 ਕਿਲੋ ਤਾਂ ਅੱਜ ਤਿਆਰ ਆ, 6 ਦਿਨਾਂ ਦੀ ਸੂਈ ਵੀ ਆ।
19 20 ਸਾਈਡ ਰੱਖੂ ਰੱਖੂ ਬਹਿਣੀ ਵਾਲੀ।
ਅੱਛਾ, ਸਾਈਡ ਸਾਈਡ ਮਾਰ ਦੇ ਇੱਕ।
ਹਾਂ, ਸਾਈਡ 19 20 ਰੱਖੂ ਰੱਖੂ, ਦੁੱਧ ਹੁਣ 12 ਕਿਲੋ ਤਿਆਰ ਹੈ।
ਮੋੜ ਲਿਆ ਬਾਈ,
ਚਵਾਈ ਚਬੂਈ ਦੀ ਜਮਾ ਓਕੇ ਹੈ।
ਮੋੜ ਲਿਆ ਵੀਰੇ, ਮੋੜ ਲਿਆ। 12 ਕਿਲੋ ਤਿਆਰ ਆ, ਚਵਾਈ ਦੀ ਜਗਜੀਤ ਕਹਿੰਦਾ ਓਕੇ ਆ।
ਕੱਟੀ ਮੈਂ ਇੱਧਰ ਹੀ ਤੋੜ ਦੇ ਮਾੜੀ ਜਿਹੀ, ਸਾਫ ਬਣ ਜੂ।
ਤੇ ਹਾਂ, ਇੱਧਰ ਮੋੜ ਥੋੜੀ ਸਾਈਡ ਬਹਿੰਦੀ ਆ, ਜਗਜੀਤ ਨੇ ਪਹਿਲਾਂ ਹੀ ਦੱਸਤਾ, ਕਈ ਵਾਰੀ ਕੈਮਰੇ ਵਿੱਚ ਨਹੀਂ ਆਉਂਦਾ, ਅਗਲਾ ਆ ਕੇ ਕਹਿੰਦਾ ਵੀ ਬਾਈ ਜੀ।
ਹਾਂ ਆ ਚੋਣ ਚਾਣ ਵਾਲਾ ਬੰਦਾ
ਹੂੰ ਹੂੰ
ਕੋਈ ਮਤਲਬ ਹੀ ਨਹੀਂ ਹੈ ਵਾ।
ਬਾਕੀ ਘਰੇ ਦੁੱਧ ਵੀ ਇਹਨੂੰ ਇਹਦਾ ਪਸ਼ੂ ਕੁਛ ਨਹੀਂ।
ਦੁੱਧ 14 ਕਿਲੋ ਪੱਕਾ ਦੇ ਦੂ ਜਮਾ ਸਹੀ, ਜਮਾ ਖੁੱਲਾ ਦੇ ਦੂ ਜਮਾ 14 ਯਾਰ, 12 ਕਿਲੋ ਹੁਣ ਤਿਆਰ ਹੈ, 6 ਦਿਨਾਂ ਦੀ ਸੂਈ ਹੋਈ।
14 ਕਰ ਜੂ ਜੀ ਦਾ। ਕਿਉਂਕਿ 6 ਦਿਨਾਂ ਦੀ ਦੁੱਧ ਦਾ ਜ਼ੋਰ ਵਧਣਾ ਨਾ, 14 ਦੋਸਤੋ ਆਰਾਮ ਨਾਲ ਕਰੀ ਜਾਊਗਾ।
ਹਾਂ,
ਥਣ ਲੇਵਾ ਝੋਟੀ ਨੂੰ ਚੰਗਾ ਲੱਗਿਆ ਹੋਇਆ। ਤੇ ਕਿੰਨੇ ਸੂਈ ਜੀ ਇਹ?
ਇਹ ਤੀਜਾ ਸੂਆ ਸੂਈ ਹੋਈ ਹੈ ਬਈ।
ਤੇ ਮਗਰ ਆ ਫਰੀ ਵਾਲਾ ਕੰਮ ਹੀ ਆ ਗਿਆ, ਕੱਟੀ ਆ ਗਈ ਨਾ ਜੀ ਤਾਂ।
ਹਾਂ, ਮਗਰ ਕੱਟੀ ਹੈ।
ਕੱਟੀ ਵੀ ਤੰਦਰੁਸਤ ਆ।
ਹਾਂ, ਜਮਾ ਸਹੀ ਹੈ,
ਸਹੀ ਹੈ ਜਮਾ, ਜਿਵੇਂ 6 ਦਿਨਾਂ ਦੀ ਕੱਟੀ ਆ, ਸਾਰੀ ਕਾਲੀ ਆ।
6 ਦਿਨਾਂ ਦੀ ਸੂਈ ਹੋ ਗਈ।
ਤੇ ਇਹਦਾ ਰੇਟ ਕੀ ਦਾ?
ਇਹਦਾ ਮੁੱਲ ਇੱਕ 10 ਕਰ ਲਏ, ਇੱਕ 15 ਕਰ ਲਏ, ਪੂਰੇ ਲੱਖ ਦੀ ਦੇਣੀ ਹੈ ਬਈ ਜਮਾ।
ਲੱਖ ਦੀ ਦੇਣੀ ਆ, ਮਾਨਤਾਨ ਹੋ ਜੂ।
ਹਾਂ, ਮਾਨ ਤਾਨ ਕਰ ਦਾਂਗੇ ਮੁੱਲ ਨਾਲ ਤੇ।
ਮਾਨਤਾਨ ਦੋਸਤੋ ਲੱਖ ਦੀ ਦੇਣੀ ਆ, ਮਗਰ ਕੱਟੀ ਆ, ਤੇ ਇਹ ਚ ਮਾਨਤਾਨ ਹੋ ਜਾਊਗਾ। ਆ ਗਈ ਤੀਜੇ ਨੰਬਰ ਵਾਲੀ ਮੱਝ, ਇਹ ਮੈਂ ਕੱਟਾ ਗਾ।
ਹਾਂ, ਕੱਟਾ ਇਹਦੇ ਮਗਰ ਇਹਨੂੰ ਅੱਜ 7 ਦਿਨ ਸੂਈ ਨੂੰ ਹੋ ਗਏ।
ਇਹ ਕਿੰਨੇ ਦਿਨਾਂ ਦੀ ਆ? 7 ਦਿਨਾਂ ਦੀ।
ਇਹ ਥੋੜਾ ਜਿਹਾ ਉਧਰ ਕਿਸੇ ਜੀ ਘੱਟ ਲੈ, ਇਹਦੇ ਥੱਲੇ 8 ਕਿਲੋ ਦੁੱਧ ਹੁਣ ਤਿਆਰ ਜਮਾ।
ਅੱਛਾ,
ਹਾਂ, ਚਵਾਈ ਚੁਈ ਦੀ ਓਕੇ ਜਮਾ, 10-11 ਦੇ ਦੂਗੀ ਇਹ।
ਹਾਂ, ਨਹੀਂ ਝੋਟੀ ਤਾਂ ਭਰਮੀ ਆ ਯਾਰ, ਗੋਲ ਆ ਜਮਾ।
ਹਾਂ,
ਤੇ ਲੇਵੇ ਦੀ ਵੀ ਸਾਫ ਆ, ਥਣ ਵੀ ਵਧੀਆ, ਹੱਥਾਂ ਦੀ ਚਵਾਈ ਵਾਲਾ ਸਹੀ ਆ ਨਾ।
ਥੱਲਿਓਂ ਸਾਫ ਆ ਵਧੀਆ। ਹਾਂ, ਲੈ ਥਣਾ ਥੋੜਾ ਦੇ। ਹਾਂ, ਹੁਣ 8 ਕਿਲੋ ਦੁੱਧ 10-11 ਕਿਲੋ ਦੇ ਦੂ ਵਧੀਆ ਇਹ।
ਹਾਂ, 10-11 ਕਿਲੋ, ਕੋਈ ਬਾਹਲਾ ਉਹੀ ਗੱਲ ਗੱਪ ਵਾਲੀ ਗੱਲ ਨਹੀਂ ਹੈਗੀ।
ਹਾਂ, ਗੱਪ ਵਾਲਾ ਨਹੀਂ ਵੀ 10-11 ਕਿਲੋ ਦੇ ਦੂ।
10-11 ਤਾਂ ਨਾਰਮਲ ਪਸ਼ੂ ਦੇ ਹੀ ਜਾਂਦਾ ਨਾ ਸਰੀਰ ਦੇ ਹਿਸਾਬ ਨਾਲ।
ਹਾਂ ਹਾਂ, ਸੋਹਣੀ ਹੈ ਸਾਰੀ, ਬਣਦੀ ਸਰਦੀ ਹੈ।
ਤੇ ਸਿੰਗਾ ਵਗੈਰਾ ਦੀ ਵੀ ਸੋਹਣੀ ਆ ਗਈ। ਆਹ ਦੇਖ ਲਓ, ਆਪ ਹੀ ਮੂੰਹ ਘੁਮਾ ਲਿਆ।
ਦੂਜਾ ਸੂਆ ਸੂਈ ਹੋਈ ਹੈ।
ਤੇ ਕੱਦ ਜ਼ਰੂਰ ਥੋੜਾ ਜਿਹਾ ਘੱਟ ਹਾਈਟ ਦੇ ਵਿੱਚ, ਪਰ ਲੰਬੀ ਬਹੁਤ ਆ ਝੋਟੀ।
ਹਾਂ, ਲੰਮੀ ਬਹੁਤ ਹੈ,
10-11 ਕਿਲੋ ਦੁੱਧ ਦਾ ਕਰ ਹੀ ਜਾਣਾ ਜੀ। ਤੇ ਰੇਟ ਇਹਦਾ
ਪਾਈ ਦੂ। ਇਹਦਾ ਮੁੱਲ ਤੁਸੀਂ ਕਰੀ ਜੇ 85,000 ਦੀ ਹਾਂ ਨਾ ਬਈ।
85,000 ਦੀ ਹਾਂ ਨਾ ਦੋਸਤੋ, ਆਹ ਰੇਟ ਸਹੀ ਆ।
ਹਾਂ, ਜਮਾ।
80-85,000 ਦੇ ਘਰਾਂ 'ਚ 10-11 ਲੀਟਰ ਵਾਲਾ ਪਸ਼ੂ ਅੱਜ ਕੱਲ੍ਹ ਮਿਲਦਾਗਾ।
ਹਾਂ, ਮਿਲਦੀ ਨਹੀਂ 10-11 ਕਿਲੋ ਵਾਲੀ ਬਈ ਕੋਈ ਕਿਹਦੀ ਤੁਰੇ।
ਬਾਕੀ ਵਪਾਰੀ ਦਾ ਕੰਮ ਉਹਨੇ ਤਾਂ ਬਾਈ ਨੇ ਆਪਣੀ ਦੇਖ ਪਰਖ ਕੇ ਲੈਣੀ ਹੁੰਦੀ ਹੈ ਨਾ, ਕਿਉਂਕਿ ਇਹਨੇ ਦੁੱਧ ਦੀ ਚਵਾਈ ਇਹਨਾਂ ਨੇ ਸਹੀ ਲੈਣੀ ਹੁੰਦੀ ਆ।
ਹਾਂ
ਜਿਹੜਾ 2000 ਪ੍ਰੋਫਿਟ ਲੈਣਾ, 4000 ਉਹ ਤਾਂ ਲੈਣਾ ਹੀ ਲੈਣਾ ਹੁੰਦਾ।
ਹਾਂ,
ਇਹ ਤੀਜੇ ਨੰਬਰ ਵਾਲੀ ਮੱਝ ਸੀ ਤੇ ਲਾਸਟ ਤੇ ਇੱਕ ਗਾਂ ਹੀ ਰਹਿ ਗਈ। ਇਹਦੀ ਕੀ ਡੇਟ ਲੱਗੀ?
ਇਹਦੇ ਵਿੱਚ ਹਜੇ 10 ਦਿਨ ਬਾਕੀ ਹੈ। 24-25 ਕਿਲੋ ਦੁੱਧ ਦਿੱਤਾ ਇਹਦਾ।
ਹੂੰ
ਇਹਦਾ ਅੱਜ ਦਾ ਭਾਅ 63000 ਰੁਪਇਆ ਲੈਣ ਦੇਣਾ।
ਲੇਵਾ ਲੂਆ ਬਾਹਲਾ ਲਈ ਫਿਰਦੀ ਕਿੰਨਵੇਂ ਸੂਏ ਹੋਏ?
ਲੇਵਾ ਲੂਆ, ਹਾਂ, ਫੁੱਲ। ਇਹ ਤੀਜਾ ਸੂਆ ਸੂ ਬਈ ਹੁਣ।
ਅੱਛਾ।
ਹਾਂ, ਪੂਰੇ ਹੋ ਕੇ ਬਣਾ ਦੇ ਵੀਡੀਓ। ਪਰ ਉੱਪਰੋਂ ਅੱਜ ਦਾ ਭਾਅ ਜੋ ਕੋਈ ਬਾਈ ਆਖੇ 8 ਦਿਨਾਂ ਨੂੰ ਭਾਅ ਇਹਦਾ ਹੋਰ ਹੋਊਗਾ ਉਹਦੇ।
ਠੀਕ ਆ।
ਕੋਈ ਇੱਕ ਦੋ ਦਿਨਾਂ ਚ ਆਉਂਦਾ ਜੇ।
ਕਿੰਨੇ ਦਿਨ ਕਹਿੰਦੇ ਸੀ ਆਪਾਂ ਰਹਿੰਦੇ ਇਹਦੇ?
ਇਹ 10 ਦਿਨ ਲੈ ਜੂ ਬਾਈ।
10 ਦਿਨ ਲੈ ਜੂਗਾ ਨਾ।
ਇਹ ਉੱਤਰਨੀ ਲੱਗੀ ਆ ਇਹ।
ਤੇ ਲੇਵਾ ਲੂਆ ਤਾਂ ਬਹੁਤ ਡਬਲ ਲਈ ਫਿਰਦੀ ਆ।
24-25 ਕਿਲੋ ਖੁੱਲਾ ਪਾ ਦਿੰਦੇ ਜਮਾ।
ਹੂੰ, ਪਾਜੂ ਪਾਜੂ, 24 20 ਪਲੱਸ ਵਾਲੀ ਹੈਗੀ ਆ, ਪਰ ਥੋੜੀ ਸਮਾਈ ਘੱਟ ਚੋਈ ਆ ਨਾ ਜੀ ਤਾਂ।
ਸਮਾਈ ਘੱਟ ਚੋਈ ਆ ਥੋੜੀ ਜਿਹੀ।
ਰੇਟ ਇਹਦਾ ਜੀ ਤਾਂ?
ਤਾਂ ਮੁੱਲ ਅੱਜ ਦਾ 63,000 ਦੀ ਦੇ ਦਾਂਗੇ, ਹਾਂ ਨਾ ਵੀ।
63,000 ਦੀ?
ਹਾਂ।
60 ਦੀ ਹੋ ਜੂ?
ਚੱਲ ਦੇਖ ਲਾਂਗੇ ਮੌਕੇ ਤੇ।
ਹਾਂ ਬਾਈ, ਚੱਲ ਇੰਨਾ ਕੁ ਤਾਂ ਮਾਣ ਤਾਨ ਕਰ ਦੂਗਾ। ਬਾਕੀ ਦੁੱਧ ਦੇਣ ਵਾਲਾ ਪਸ਼ੂ ਆ, ਹੋਊਗੀ ਚੌਥੇ ਸੂਏ ਦਾ ਨਾ ਜੀ ਤਾਂ?
ਤੀਜਾ ਸੂਆ ਸੂ ਬਈ।
ਤੀਜਾ ਕਿਹਾ।
ਹਾਂ, ਥੋੜੀ ਜਿਹੀ ਅੱਜ ਆਈ ਕਰਕੇ, ਹੁਣ ਕਰਕੇ ਨਾ, ਦੁਪਹਿਰੇ ਆਈ ਸੀ, ਗਰਮੀ ਹੈ।
ਥੋੜੀ ਜਿਹੀ ਛਾਣੀ ਛੂਣੀ ਦੇ ਰਹੇ ਨਾ, ਸਮਾ ਕੇ ਬਾਕੀ ਏਸੀ ਦੀ ਸ਼ੈਂਪੂ ਸ਼ੈਂਪੂ ਲਾਇਆ ਹੋ ਜਦੋਂ ਨਾ ਸਮਾਲ ਸਹੀ ਹੋ।
ਗੱਡੀ 'ਚ ਚੜ ਕੇ। ਜਦੋਂ 5-4 ਦਿਨ ਖੜ ਗਈ ਖਾ ਪੀ ਕੇ ਉਦੋਂ।
ਤੇ ਤਿੰਨ ਮੱਝਾਂ ਦੋਸਤੋ ਤੇ ਸੱਤ ਗਾਈਆਂ ਦਿਖਾਤੀਆਂ। ਤੇ ਇੱਕ ਵਾਰੀ ਜਗਜੀਤ ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਈਏ ਆਪਣਾ ਕਈ ਵਾਰੀ।
62393।
62393।
84196।
84 196।
196।
ਇਹੀ ਨੰਬਰ ਆ ਕਿ ਹੋਰ ਵੀ ਕੋਈ?
ਇਹੀ 94634।
94634।
93124।
93124।
ਹਾਂ।
ਨਾਂ ਜਗਜੀਤ ਸਿੰਘ।
ਹਾਂ।
ਪਿੰਡ ਮਾਈਸਰਖਾਨਾ, ਜ਼ਿਲ੍ਹਾ ਬਠਿੰਡਾ, ਨੇੜੇ ਮੌੜ ਰਹਿ ਜਾਂਦਾ ਹੈ।
ਨੇੜੇ ਮੌੜ।
ਮੌੜ ਕਿੰਨੇ ਕਿਲੋਮੀਟਰ ਆ?
ਮੌੜ 8 ਕਿਲੋਮੀਟਰ।
ਮੌੜ 8 ਕਿਲੋਮੀਟਰ ਦੋਸਤੋ। ਤੇ ਬਾਈ ਨੂੰ ਫੋਨ ਲਾ ਕੇ ਜਿਹੜੇ ਵੀ ਪਸ਼ੂ ਦੀ ਨੰਬਰ ਵਾਈਜ਼ ਤੁਸੀਂ ਵੀਡੀਓ ਮੰਗਾਉਣੀ ਹੋ, ਮੰਗਾ ਸਕਦੇ ਹੋ। ਰੇਟ ਫੋਨ ਤੇ ਕਰ ਸਕਦੇ ਹੋ, ਉਦੋਂ ਬਾਅਦ ਘਰੇ ਆ ਕੇ ਤਸੱਲੀ ਕਰਕੇ ਚੋ ਕੇ ਪਸ਼ੂ ਲਿਜਾ ਸਕਦੇ ਹੋ।
ਕਰਕੇ ਚੋ ਕੇ ਠੀਕ ਹੈ।
ਠੀਕ ਹੈ ਜਗਜੀਤ ਬਾਈ।